ਦੋਸਤੋ ਗੁਰਦਾਸਪੁਰ ਤੋਂ ਇੱਕ ਬੜੀ ਮਹੰਤਪਾਗੀ ਘਟਨਾ ਸਾਹਮਣੇ ਆਈ ਆ ਜਿੱਥੇ ਕਿ ਬੱਬੇ ਹਾਲੀ ਪੁਲ ਤੋਂ 200 ਮੀਟਰ ਕਰੀਬ ਦੂਰੀ ਤੇ ਆਪਾਂ ਖੜੇ ਆ ਜਿੱਥੇ ਕਿ ਇੱਕ ਸੱਤ ਸੱਤੇ ਨੂੰ ਜਿਹੜੇ ਆ ਉਹ ਜਾ ਰਹੇ ਸੀ ਜਿਸ ਤੋਂ ਬਾਅਦ ਲੁਟੇਰਿਆਂ ਵੱਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਜਿਹੜਾ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਜਿਹੜੀ ਉਹਨਾਂ ਦੀ ਨੂਹ ਆ ਉਹ ਜਿਹੜੀ ਉਹ ਨਹਿਰ ਵਿੱਚ ਡਿੱਗ ਜਾਂਦੀ ਆ ਸੋ ਇਹ ਜਿਹੜੀ ਐਕਟਿਵ ਆ ਇਸ ਐਕਟਿਵ ਉੱਤੇ ਜਿਹੜੇ ਉਹ ਸਵਾਰ ਹੋ ਕੇ ਜਾ ਰਹੇ ਸੀ ਆਪਣੇ ਕਿਸੇ ਕੰਮ ਲਈ ਪਰ ਜਦੋਂ ਅਚਾਨਕ ਲੁਟੇਰਿਆਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਤੇ ਉਹ ਆਪਣੀ ਐਕਟਿਵ ਆ ਜਦੋਂ ਰੋਕਦੇ ਆ ਤੇ ਲੁਟੇਰਿਆਂ ਵੱਲੋਂ ਉਹਨਾਂ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਉਹਨਾਂ ਦੇ ਜਿਹੜੇ ਗਹਿਣੇ ਆ ਉਹ ਜਿਹੜੇ ਉਹਨਾਂ ਕੋ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਿਸ ਤੋਂ ਬਾਅਦ ਇਹ ਜਿਹੜੀ ਸੱਸ ਨੂੰਹਾਂ ਨੇ ਇਹ ਦੋਵੇਂ ਜਿਹੜੇ ਆ ਉਸ ਦਾ ਵਿਰੋਧ ਕਰਦੀਆਂ ਨੇ ਵਿਰੋਧ ਦੌਰਾਨ ਹੀ ਜਿਹੜੀ ਆ ਉਹਨਾਂ ਦੀ ਨੂ ਨਹਿਰ ਵਿੱਚ ਡਿੱਗ ਜਾਂਦੀ ਆ ਜਿਸ ਤੋਂ ਬਾਅਦ ਜਿਹੜੇ ਆਸ-ਪਾਸ ਦੇ ਲੋਕ ਨੇ ਜਿਹੜੇ ਰਾਹ ਕਿੰਨੇ ਉਹ ਖਲੋਂਦੇ ਨੇ ਤੇ ਪੁਲਿਸ ਨੂੰ ਵੀ ਜਿਹੜਾ ਉਹ ਸੂਚਿਤ ਕੀਤਾ ਜਾਂਦਾ ਵਾ ਸ਼ੁਕਰਦਾਸਪੁਰ ਵਿੱਚ ਜੇ ਗੱਲ ਕਰੀ ਤਾਂ ਆਏ ਦਿਨ ਹੀ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਨੇ ਜਾਂ ਚੋਰੀ ਦੀਆਂ ਵਾਰਦਾਤਾਂ ਨੇ ਵੱਧਦੀਆਂ ਜਾ ਰਹੀਆਂ ਨੇ ਤੇ ਲੋਕ ਜਿਹੜੇ ਉਹ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਆ ਤੇ ਉਹਨਾਂ ਵੱਲੋਂ ਜਿਹੜਾ ਵਾ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੜਕੀ ਦੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹ ਵੀ ਹੁਣ ਪੁੱਜੇ ਨੇ ਆਸ-ਪਾਸ ਦੇ ਲੋਕ ਨੇ ਜਿਹੜੇ ਉਹ ਵੀ ਖਲੋਤੇ ਹੋਏ ਨੇ ਸੋ ਲਗਾਤਾਰ ਜਿਹੜਾ ਵਾ ਪੁਲਿਸ ਵੱਲੋਂ ਜਿਹੜੀ ਆ ਉਹ ਸ਼ਾਨਵੇਂ ਚੱਲ ਰਹੀ ਆ ਉਸ ਤੋਂ ਇਲਾਵਾ ਜੇ ਗੱਲ ਕਰੀ ਤਾਂ Laash ਦੀ ਤਲਾਸ਼ ਵੀ ਜਿਹੜੀ ਉਹ ਹਲੇ ਤੱਕ ਨਹੀਂ ਲੱਭੀ ਸੋ ਇਹ ਜਾ ਰਹੇ ਸੀ ਆਪਣੇ ਕਿਸੇ ਕੰਮ ਜਿਸ ਤੋਂ ਬਾਅਦ ਇਹ ਸਾਰੀ ਘਟਨਾ ਏਰੀਆ ਉਹ ਵਾਪਰ ਜਾਂਦੀ ਆ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਬੱਬੇ ਹਾਲੀ ਪੋਲ ਤੋਂ ਕਰੀਬ 200 ਮੀਟਰ ਦੂਰੀ ਤੇ ਜਿਹੜਾ ਵਾ ਖਰੇ ਆ ਜਿੱਥੇ ਕਿ ਇਹ ਸਾਰੀ ਹਮਨਤ ਭਾਗੀ ਘਟਨਾ ਜਿਹੜੀ ਆ ਉਹ ਹੋ ਜਾਂਦੀ ਆ ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜਿਆ ਆਉਣਾ ਉਹ ਲੋ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਆ ਪਰ ਜੇ ਗੱਲ ਕਰੀ ਤਾਂ ਕਾਫੀ ਸਮਾਂ ਆ ਗਿਆ ਤੇ ਹਲੇ ਤੱਕ ਜਿਹੜੇ ਗੋਤਾਖੋਰ ਨੇ ਉਹ ਹਲੇ ਤੱਕ ਨਹੀਂ ਪੁੱਜੇ ਸੋ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਦਿਨੋ ਦਿਨ ਬਦ ਤੋਂ ਬੱਦਰ ਹੁੰਦੇ ਜਾ ਰਹੇ ਨੇ ਗੁਰਦਾਸਪੁਰ ਵਿੱਚ ਇਸ ਸਮੇਂ ਸੰਸਨੀ ਜਿਹੜੀ ਉਹ ਫੈਲੀ ਹੋਈ ਆ ਕਿਉਂਕਿ ਜਦੋਂ ਇੱਕਦਮ ਜਦੋਂ ਪਤਾ ਲੱਗਦਾ ਵਾ ਕਿ ਜਦੋਂ ਲੁੱਟ ਦੀ ਵਾਰ ਦਾਤ ਨੂੰ ਅੰਜਾਮ ਦੇਣ ਲਈ ਲੁਟੇਰੇ ਜਦੋਂ ਇਹਨਾਂ ਸੱਸਾਂ ਨੂੰ ਉਹਨੂੰ ਰੋਕਦੇ ਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਵੱਲ ਵਿਰੋਧ ਕੀਤਾ ਜਾਂਦਾ ਤੇ ਉਹਨਾਂ ਦੀ ਨੂਹ ਜਿਹੜੀ ਆ ਉਹ ਉਸ ਦੌਰਾਨ ਜਿਹੜੀ ਉਹ ਨਹਿਰ ਵਿੱਚ ਡੇਗ ਜਾਂਦੀ ਆ ਜਿੱਦੀ ਅ ਤਕਰੀਬਨ ਹਲੇ ਤੱਕ ਲੱਭ ਨਹੀਂ ਸਕੀ ਜੇ ਆਪਾਂ ਗੱਲ ਕਰੀ ਕਾਫੀ ਸਮਾਂ ਹੋ ਗਿਆ ਵਾ ਸੋ ਮੰਨਿਆ ਜਾ ਰਿਹਾ ਵਾ ਕਿ ਉਸ ਦੀ ਜਿਹੜੀ ਉਹ ਹੋ ਸਕਦਾ ਵਾ ਕਿ ਮੌਤ ਵੀ ਜਿਹੜੀ ਉਹ ਹੋ ਗਈ ਹੋਵੇ ਕਿਉਂਕਿ ਲਗਾਤਾਰ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ ਸੋ ਪੁਲਿਸ ਵੀ ਕਿਤੇ ਨਾ ਕਿਤੇ ਜਿਹੜੀ ਉਹ ਪੂਰੀ ਤਰ੍ਹਾਂ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਖਾਸ ਤੌਰ ਤੇ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀ ਤਾਂ ਗੁਰਦਾਸਪੁਰ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਜਿਹੜਾ ਕਿ ਇੱਕ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ ਸੋ ਪੁਲਿਸ ਵਾਲੋ ਜਿਹੜੀ ਉਹ ਲੜਕੀ ਦੀ ਪਾਲ ਵੀ ਕੀਤੀ ਜਾ ਰਹੀ ਆ ਸੋ ਹੋਰ ਜਿਹੜੀ ਅਪਡੇਟ ਆ ਉਹ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਾਵਾਂਗੇ ਜਿਸ ਪਾਸੋਂ ਸਾਡਾ ਹਜ਼ਰ ਕਿਹੜਾ ਪਿੰਡ ਤੇ ਕੀ ਘਟਨਾ ਹੋਈ ਸਰ ਪਿੰਡ ਨਵਾਂ ਪਿੰਡ ਸਰਦਾਰਾਂ ਹੈ ਜੀ ਇੱਕ ਕਰੀਬ ਡੇਢ ਕਿਲੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇਧਰ ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋ ਗਹਿਣੇ-ਗੁਣੇ ਖੋ ਕੇ ਮੁੜ ਕੇ ਕੋਲ ਮੁੱਦਾ ਹੁੰਦਿਆ ਹੁੰਦਿਆ ਇਧਰ ਕੁੜੀ ਸਾਈਡ ਤੇ ਹੋ ਗਈ ਸਾਈਡ ਤੇ ਉਹ ਜਦੋਂ ਮੰਦਰੀ ਖੇਚ ਰਹੀ ਸੀ ਤੇ ਉਹ ਕਿਤੇ ਕੁੜੀ ਉੱਤਕਾ ਵੱਜ ਗਿਆ ਪਿੱਛੇ ਡੇਗੀ ਰਹਿ ਚੀ ਅੱਜ ਤੱਕ ਪੂਰੀ ਡੋਬ ਗਈ ਨਹਿ ਚਾਹੇ ਤੱਕ ਉਹ ਰੈਡ ਬੱਟ ਲੱਭੀ ਕਿਹੜੇ ਪਿੰਡ ਦੀਆਂ ਨੇ ਇਹ ਧਾਰੀਵਾਲ ਪਿੰਡ ਦੀ ਧਾਰੀਵਾਲ ਤੋਂ ਜੀ ਹਾਂਜੀ ਤੁਹਾਡੇ ਪਿੰਡ ਦੀ ਨਹੀਂ ਸਾਡੇ ਪਿੰਡ ਦੀ ਧਾਰੀਵਾਲ ਦੀਆਂ ਜੀ ਹਾਂਜੀ ਪਤਾ ਕੁਝ ਕਿੱਥੇ ਜਾ ਰਹੀ ਹੈ ਕੁਝ ਲੱਗਾ ਪਤਾ ਨਹੀਂ ਤੱਕ ਨਹੀਂ ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀ ਹੈ ਆਪਣੇ ਪਿੰਡ ਉਧਰ ਜੀ ਇਧਰੋਂ ਤੇ ਇਹਨੂੰ ਟੇਰਿਆ ਦਾ ਕੋਈ ਨਾ ਦੱਸਿਆ ਹਲੇ ਤੱਕ ਜਾਂ ਨਹੀਂ ਨਹੀਂ ਹਜੇ ਤਾਂ ਕੋਈ ਪਤਾ ਨਹੀਂ ਲੱਗਾ ਜੀ ਪੁਲਿਸ ਆ ਕੇ ਦਵਾਈ ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ ਕਰ ਰਹੀ ਚੰਗੇ ਆਸਾਨ ਵੀ ਕਰ ਰਹੀ ਹੈ ਵੇਖੋ ਹੁਣ ਅਗਲੀ ਗੋਤਾਖੋਰ ਵੀ ਆਏ ਹੋਏ ਨੇ ਸਾਰੇ ਪੁਲਿਸ ਵਾਲੇ ਵੀ ਆਏ ਹੋਏ ਨੇ ਵੇਖ ਜੀ ਨੇ ਇੱਕ ਕਦੇ ਪਿੰਡ ਸੜਕ ਉਹ ਦੱਸਤਾ ਗਿਆ ਕੀ ਕਹਿਣਾ ਚਾਹੁੰਦੇ ਅੱਜ ਅਸੀਂ ਇਥੇ ਮੌਕੇ ਤੇ ਪਹੁੰਚੇ ਆ ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੇ ਸੀ ਤੇ ਲੁੱਟੇ ਰਹਿਣ ਨੂੰ ਲੁੱਟਣ ਦੀ ਨੀਅਤ ਨਾਲ ਉਹਨਾਂ ਨੂੰ ਹੱਥੋਂ ਪਾਈ ਹੋਈ ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ ਔਰ ਅਸੀਂ ਮੌਕੇ ਤੇ ਪਹੁੰਚੇ ਆ ਤਫ਼ਤੀਸ਼ ਕਰ ਰਹੇ ਹਾਂ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ ਲੱਗਪਾ ਕਿੰਨੇ ਵਜੇ ਦੀ ਘਟਨਾ ਇਹ ਤਕਰੀਬਨ 3 ਵਜੇ ਦੀ ਘਟਨਾ ਜੀ ਗੋਤਾਖੂਰ ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ ਪਰ ਅਸੀਂ ਪਹੁੰਚੇ ਹੋਏ ਨਹੀਂ ਲੈ ਕੇ ਗੋਤਾਖੂਰ ਲੱਗੇ ਹੋਏ ਅਸੀਂ ਗੋਤਾਖੂਰ ਲੈ ਕੇ ਆਏ ਹਾਂ ਉਹ ਲੱਗੇ ਹੋਏ ਤੇ ਜਲਦੀ ਤੋਂ ਜਲਦੀ ਜੈਡ ਬੋਡੀ ਜਨ ਕਾਲ ਕੇ ਬੰਦੀ ਕਾਰਵਾਈ ਕੀਤੀ ਜਾਵੇ